ਰਿਸ਼ਤੇ ਲਈ ਹੁਣ ਤੁਹਾਨੂੰ ਕਿਸੇ ਮੈਰਿਜ ਬਿਊਰੋ ਜਾਂ ਵਿਚੋਲੇ ਕੋਲ ਜਾਣ ਦੀ ਲੋੜ ਨਹੀਂ। ਘਰ ਬੈਠੇ ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਪਵਾ ਕੇ ਆਪਣੇ ਲਈ ਇੱਕ ਵਧੀਆ ਰਿਸ਼ਤਾ ਲੱਭ ਸਕਦੇ ਹੋ। ਅੱਜ ਦਾ ਨਵਾਂ ਰਿਸ਼ਤਾ ਜੱਟ ਸਿੱਖ ਪਰਿਵਾਰ ਵਿੱਚੋਂ ਕੈਨੇਡਾ ਤੋਂ ਪੀਆਰ ਕੁੜੀ ਦਾ ਰਿਸ਼ਤਾ ਹੈ। ਜਾਣਕਾਰੀ ਕਰੋ ਨੋਟ। ਏਰੀਆ ਮੋਗਾ, ਗੋਤ ਬਰਾੜ। ਕੁੜੀ ਦੀ ਪੜ੍ਹਾਈ ਡਿਗਰੀ ਕੀਤੀ ਹੋਈ ਆ ਕੈਨੇਡਾ ਤੋਂ। ਡੇਟ ਆਫ ਬਰਥ ਨਵੰਬਰ ਉੱਨੀ ਸੌ ਨੜਿਨਵੇਂ, ਕੱਦ ਪੰਜ ਫੁੱਟ ਛੇ ਇੰਚ। ਲੜਕੀ ਦੇ ਇੱਕ ਭਰਾ ਮੈਰਿਡ, ਉਹ ਵੀ ਕੈਨੇਡਾ ਵਿੱਚ ਪੀਆਰ ਨੇ। ਕੁੜੀ ਕੈਨੇਡਾ ਸਰੀ ਦੇ ਵਿੱਚ ਪੀਆਰ ਹੈ, ਹੈਲਥ ਕੇਅਰ ਦੀ ਜੌਬ ਕਰਦੇ, ਵਧੀਆ ਸੈਲਰੀ। ਕੁੜੀ ਵਧੀਆ, ਸੋਹਣੀ ਸੁਨੱਖੀ, ਸਮਝਦਾਰ ਤੇ ਵੈਲ ਸੈਟਲਡ ਫੈਮਿਲੀ ਤੋਂ ਬਿਲੋਂਗ ਕਰਦੀ ਹੈ। ਪਰਿਵਾਰ ਨੂੰ ਮੁੰਡੇ ਦੀ ਲੋੜ। ਮੁੰਡਾ ਜੱਟ ਸਿੱਖ ਪਰਿਵਾਰ ਵਿੱਚੋਂ ਕੈਨੇਡਾ ਵਿੱਚ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ। ਮੁੰਡੇ ਕੋਲੇ ਜ਼ਮੀਨ ਦੇ ਦਸ ਕਿੱਲਿਆਂ ਤੋਂ ਉੱਪਰ ਹੋਣ ਤੇ ਕੈਨੇਡਾ ਬੀਸੀ ਏਰੀਆ ਨੂੰ ਪਹਿਲ, ਪੰਜਾਬ ਤੋਂ ਮੋਗਾ, ਫਰੀਦਕੋਟ, ਫਿਰੋਜ਼ਪੁਰ ਏਰੀਆ ਨੂੰ ਪਹਿਲ ਹੈ। ਪਰਿਵਾਰ ਦਾ ਨੰਬਰ ਅਸੀਂ ਸਕਰੀਨ ਤੇ ਦਿੱਤਾ ਹੋਇਆ, ਜਿਨ੍ਹਾਂ ਦੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ ਪਰਿਵਾਰ ਦੇ ਨਾਲ ਸਿੱਧੀ ਫੋਨ ਤੇ ਗੱਲਬਾਤ ਕਰ ਸਕਦੇ ਨੇ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।